ਦਿੱਲੀ 'ਚ ਖੇਤੀਬਾੜੀ ਮੰਤਰੀਆਂ ਦੀ ਮੀਟਿੰਗ 'ਚ ਗੁਰਮੀਤ ਖੁੱਡੀਆਂ ਨੇ ਚੱਕਿਆ ਪੰਜਾਬ ਦੇ ਹੜ੍ਹਾਂ ਦਾ ਮੁੱਦਾ। ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਕੋਲੋਂ ਮੰਗੀ ਮਦਦ, ਕਿਹਾ 1600 ਕਰੋੜ ਨਿਗੂਣੀ ਰਾਸ਼ੀ, 20,000 ਕਰੋੜ ਦੇ ਕਰੀਬ ਹੋਇਆ ਨੁਕਸਾਨ। ਕੇਂਦਰੀ ਰਾਜ ਮੰਤਰੀ ਭਾਗੀਰਥ ਚੌਧਰੀ ਨੇ ਤਰਨਤਾਰਨ 'ਚ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਲਿਆ ਜਾਇਜ਼ਾ, ਕਿਹਾ ਕੇਂਦਰ ਵੱਲੋਂ ਪੰਜਾਬ ਨੂੰ 1600 ਕਰੋੜ ਦਾ ਪੈਕੇਜ ਦੇਣਾ ਕੇਂਦਰ ਦੇ ਪੰਜਾਬ ਹਿਤੈਸ਼ੀ ਹੋਣ ਦਾ ਸਬੂਤ। ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਦਾ ਵੱਡਾ ਦਾਅਵਾ, ਪੰਜਾਬ 'ਚ ਨਿਵੇਸ਼ ਲਈ ਨਿਵੇਸ਼ਕਾਂ ਦਾ ਵੱਧ ਰਿਹਾ ਭਰੋਸਾ। ਹੈਪੀ ਜੌਰਜਿੰਗ ਨਾਂ ਦੀ ਕੰਪਨੀ ਨੇ 1000 ਕਰੋੜ ਦੇ ਨਿਵੇਸ਼ ਦੀ ਜਤਾਈ ਇੱਛਾ। GST ਘਟਣ ਨਾਲ ਵੀ ਇੰਡਸਟਰੀ ਨੂੰ ਹੋਏਗਾ ਫਾਇਦਾ। ਹੁਸ਼ਿਆਰਪੁਰ ਕਤਲਕਾਂਡ ਤੋਂ ਬਾਅਦ ਵੱਡੇ ਪੱਧਰ ਤੇ ਪ੍ਰਵਾਸੀਆਂ ਦਾ ਵਿਰੋਧ। ਹੁਸ਼ਿਆਰਪੁਰ ਤੋਂ ਲੈ ਕੇ ਬਰਨਾਲਾ ਤੇ ਬਠਿੰਡਾ ਦੇ ਕਈ ਪਿੰਡਾਂ 'ਚ ਪਾਏ ਗਏ ਮਤੇ। ਪ੍ਰਵਾਸੀਆਂ ਨੂੰ ਪਿੰਡੋਂ ਛੱਡ ਕੇ ਬਾਰ-ਬਾਰ ਜਾਣ ਤੇ ਪੁਲਿਸ ਵੈਰੀਫਿਕੇਸ਼ਨ ਕਰਵਾਉਣ ਦੇ ਫਰਮਾਨ। 4 ਸਾਲ ਦੇ ਮਾਸੂਮ ਹਰਵੀਰ ਦਾ ਪਰਿਵਾਰ ਰੋ ਰੋ ਕੇ ਮੰਗ ਰਿਹਾ ਇਨਸਾਫ। News18 ਤੇ ਬੋਲੇ ਮਾਤਾ ਪਿਤਾ, ਕਾਤਲ ਦਾ ਵੀ ਸਾਡੇ ਪੁੱਤ ਵਰਗਾ ਹੀ ਹੋਵੇ ਹਸ਼ਰ। ਆਨਲਾਈਨ ਸੱਟਾ ਐਪ ਕੇਸ 'ਚ ਸੋਨੂ ਸੂਦ ਤੇ ਯੁਵਰਾਜ ਸਿੰਘ ਨੂੰ ਈਡੀ ਦਾ ਸਮਨ। ਯੁਵਰਾਜ ਸਿੰਘ ਨੂੰ 23 ਤੇ ਸੋਨੂ ਸੂਦ ਨੂੰ 24 ਸਤੰਬਰ ਨੂੰ ਕੀਤਾ ਤਲਬ। ਰੋਬਿਨ ਉਥੱਪਾ ਤੋਂ ਵੀ ਹੋਏਗੀ ਪੁੱਛਗਿੱਛ। ਕੰਗਣਾ ਰਣੌਤ ਨੂੰ ਮੁੜ ਬਠਿੰਡਾ ਕੋਰਟ ਦਾ ਸਮਨ। ਮਾਨਹਾਨੀ ਕੇਸ 'ਚ ਕੋਰਟ ਅੱਗੇ ਪੇਸ਼ ਹੋਣ ਦੇ ਹੁਕਮ। ਕਿਸਾਨ ਅੰਦੋਲਨ ਦੌਰਾਨ ਕੰਗਣਾ ਨੇ ਬੇਬੇ ਮਹਿੰਦਰ ਕੌਰ ਖਿਲਾਫ ਕੀਤੀ ਸੀ ਵਿਵਾਦਿਤ ਟਿੱਪਣੀ। ਬਿਹਾਰ ਤੋਂ ਬਾਅਦ ਹੁਣ ਹਰਿਆਣਾ 'ਚ SIR ਦੀ ਤਿਆਰੀ। 2002 ਤੋਂ ਬਾਅਦ ਵੋਟਰ ਬਣੇ ਲੋਕਾਂ ਨੂੰ ਦੇਣਾ ਹੋਏਗਾ ਸਬੂਤ। ਫਰਜ਼ੀ ਵੋਟਰਾਂ ਦੇ ਕੱਟੇ ਜਾਣਗੇ ਨਾਮ। ਮੁੱਖ ਚੋਣ ਅਧਿਕਾਰੀ ਨੇ ਸਾਰੇ ਜ਼ਿਲ੍ਹਾ ਅਧਿਕਾਰੀਆਂ ਨੂੰ ਦਿੱਤੇ ਹੁਕਮ। GST ਦਰਾਂ 'ਚ ਕਟੌਤੀ ਤੋਂ ਬਾਅਦ ਆਮ ਲੋਕਾਂ ਨੂੰ ਵੱਡੀ ਰਾਹਤ। 2 ਰੁਪਏ ਸਸਤਾ ਹੋਇਆ ਮਦਰ ਡੇਅਰੀ ਦਾ ਦੁੱਧ, ਪਨੀਰ, ਘਿਓ ਤੇ ਮੱਖਣ ਦੇ ਵੀ ਘਟੇ ਰੇਟ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਮੌਨਸੂਨ ਜਾ ਚੁੱਕਿਆ ਹੈ ਤੇ ਭਾਦੋਂ ਦਾ ਮਹੀਨਾ ਵੀ ਸਮਾਪਤ ਹੋ ਗਿਆ। ਕੁਝ ਦਿਨ ਪਹਿਲਾਂ ਇਹ ਲੱਗਣਾ ਸ਼ੁਰੂ ਹੋ ਗਿਆ ਕਿ ਹੁਣ ਬਾਰਿਸ਼ਾਂ ਖਤਮ ਹੋ ਗਈਆਂ ਨੇ, ਹੁਣ ਰਾਹਤ ਮਿਲੇਗੀ, ਪਾਣੀ ਘਟਣਾ ਸ਼ੁਰੂ ਹੋ ਗਿਆ। ਪਰ ਕੁਝ ਦਿਨ ਦੇ ਵਕਫੇ ਤੋਂ ਬਾਅਦ ਜਦੋਂ ਅਚਾਨਕ ਫਿਰ ਬਰਸਾਤ ਕਹਿਰ ਢਾ ਦੇਵੇ, ਫਿਰ ਫਰਕ ਤਾਂ ਪੈਂਦਾ ਹੈ। ਸਤਿ ਸ਼੍ਰੀ ਅਕਾਲ, news18 punjab harayana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ ਤੇ ਸ਼ੁਰੂਆਤ ਅੱਜ ਇੱਕ ਵਾਰ ਫਿਰ ਬਰਸਾਤ ਦੇ ਕਹਿਰ ਤੋਂ।
ਸ਼ਿਮਲਾ ਦੇ ਵਿੱਚ ਕੁਦਰਤ ਨੇ ਆਪਣਾ ਕਹਿਰ ਦਿਖਾਇਆ। ਸ਼ਿਮਲਾ ਦੀ ਪੰਥ ਘਾਟੀ ਦੇ ਵਿੱਚ ਕਈ ਘਰਾਂ ਨੂੰ ਖਤਰਾ ਖੜਾ ਹੋ ਗਿਆ। ਬਹੁ ਮੰਜ਼ਲਾ ਘਰਾਂ ਨੂੰ ਖਾਲੀ ਕਰਵਾ ਲਿਆ ਗਿਆ। ਸੁਰੱਖਿਆ ਦੇ ਮੱਦੇਨਜ਼ਰ ਇਹ ਘਰ ਖਾਲੀ ਕਰਵਾਏ ਗਏ ਨੇ, ਕਿਉਂਕਿ ਕਿਸੇ ਵੇਲੇ ਵੀ ਇਹ ਹੜ੍ਹ ਦੀ ਚਪੇਟ 'ਚ ਆ ਸਕਦੇ ਨੇ। ਸੋ ਸ਼ਿਮਲਾ ਦੇ ਵਿੱਚ ਕਹਿਰ ਨਜ਼ਰ ਆਇਆ ਬਾਰਿਸ਼ ਦਾ। ਹਾਲਾਂਕਿ ਮੌਨਸੂਨ ਚਲਾ ਗਿਆ, ਪਰ ਉਸ ਤੋਂ ਬਾਅਦ ਬਾਰਿਸ਼ ਜਿਹੜੀ ਹੈ ਜਾਂਦੇ ਜਾਂਦੇ ਜਿਹੜਾ ਉਸਨੇ ਕਹਿਰ ਢਾਇਆ, ਖਾਸ ਕਰਕੇ ਪਹਾੜੀ ਇਲਾਕੇ ਦੇ ਵਿੱਚ, ਕਿਉਂਕਿ ਜੇ ਪੰਜਾਬ ਦੇ ਵਿੱਚ ਤਰਾਸਦੀ ਆਈ ਤਾਂ ਉਸ ਦੇ ਵਿੱਚ ਇੱਕ ਬਹੁਤ ਵੱਡੀ ਵਜ੍ਹਾ ਪਹਾੜੀ ਇਲਾਕੇ 'ਚ ਜ਼ਿਆਦਾ ਮੌਨਸੂਨ ਦਾ ਐਕਟਿਵ ਹੋਣਾ ਸੀ, ਪਹਾੜੀ ਇਲਾਕਿਆਂ 'ਚ ਜ਼ਿਆਦਾ ਬਾਰਿਸ਼ ਦਾ ਹੋਣਾ ਸੀ, ਪਹਾੜੀ ਇਲਾਕਿਆਂ 'ਚ ਬੱਦਲ ਫਟਣ ਦਾ ਸੀ, ਕਿਉਂਕਿ ਉੱਥੋਂ ਪਾਣੀ ਹੜ੍ਹ ਕੇ ਆਇਆ। ਤਾਂ ਇੱਥੇ ਸ਼ਿਮਲਾ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਬਿਲਡਿੰਗਾਂ ਨੂੰ ਖਾਲੀ ਕਰਵਾਉਣਾ ਪੈ ਗਿਆ, ਕਿਉਂਕਿ ਕਿਸੇ ਵੇਲੇ ਵੀ ਇਹ ਹੜ੍ਹ ਦੀ ਚਪੇਟ 'ਚ ਆ ਸਕਦੀਆਂ ਨੇ। ਸੋ ਇਸ ਕਰਕੇ ਇਹਨਾਂ ਬਿਲਡਿੰਗਸ ਨੂੰ ਖਾਲੀ ਕਰਵਾ ਲਿਆ ਗਿਆ ਹੈ, ਰਿਸਕੀ ਐਲਾਨਿਆ ਗਿਆ ਹੈ, ਖਤਰੇ 'ਚ ਐਲਾਨਿਆ ਗਿਆ ਹੈ। ਇਸ ਕਰਕੇ ਪੰਥ ਘਾਟੀ ਦੀਆਂ ਇਹ ਇਮਾਰਤਾਂ ਨੇ ਜਿਨ੍ਹਾਂ ਨੂੰ ਖਾਲੀ ਕਰਵਾਇਆ ਗਿਆ। ਤੇ ਉਧਰ ਸ਼ਿਮਲਾ ਦੇ ਵਿੱਚ ਲੈਂਡਸਲਾਈਡਿੰਗ ਸ਼ੁਰੂ ਹੋ ਗਈ ਹੈ। ਪੰਥਾ ਘਾਟੀ 'ਚ ਹਸਪਤਾਲ ਦੇ ਨੇੜੇ ਜ਼ਮੀਨ ਖਿਸਕ ਗਈ ਔਰ ਦੇਖਦੇ ਹੀ ਦੇਖਦੇ ਸੜਕ ਦਾ ਇੱਕ ਵੱਡਾ ਹਿੱਸਾ ਧੱਸ ਗਿਆ। ਲੈਂਡਸਲਾਈਡ ਦੀਆਂ ਵੀ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਸੜਕ ਧੱਸਣ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਹੈ। ਲੈਂਡਸਲਾਈਡ ਦੀਆਂ ਤਸਵੀਰਾਂ ਪੰਥ ਘਾਟੀ ਤੋਂ, ਹਸਪਤਾਲ ਦੇ ਨੇੜੇ ਇਹ ਜਿਹੜੀ ਜ਼ਮੀਨ ਹੈ ਉਹ ਖਿਸਕੀ ਹੈ ਔਰ ਦੇਖਦੇ ਹੀ ਦੇਖਦੇ ਇੱਕ ਸੜਕ ਦਾ ਵੱਡਾ ਹਿੱਸਾ ਧੱਸ ਗਿਆ। ਸੜਕ ਦਾ ਵੱਡਾ ਹਿੱਸਾ ਅਚਾਨਕ ਬਹਿ ਗਿਆ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਫਿਰ ਵੀ ਉੱਥੋਂ ਲੰਘਣਾ ਖਤਰਨਾਕ ਹੈ। ਰਾਹਗੀਰਾਂ ਨੂੰ ਪਰੇਸ਼ਾਨੀ ਹੋ ਗਈ, ਆਵਾਜਾਈ ਬੰਦ ਹੋ ਗਈ ਸੜਕ ਦਾ ਹਿੱਸਾ ਧੱਸਣ ਦੇ ਨਾਲ। ਸੋ ਉਸ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਇਹ ਤਸਵੀਰਾਂ ਨੇ ਸ਼ਿਮਲਾ ਦੀਆਂ, ਪੰਥ ਘਾਟੀ ਦੀਆਂ, ਜਿੱਥੇ ਲੈਂਡਸਲਾਈਡ ਹੋਈ ਔਰ ਇੰਨੀ ਖਤਰਨਾਕ ਲੈਂਡਸਲਾਈਡ ਸੀ। ਇਹ ਦੇਖਿਆ ਜਾ ਸਕਦਾ ਹੈ ਤਸਵੀਰਾਂ ਦੇ ਵਿੱਚ ਕਿ ਕਿਵੇਂ ਪੂਰੀ ਦੀ ਪੂਰੀ ਸੜਕ, ਪੰਥਾ ਘਾਟੀ ਸੜਕ ਹੀ ਉੱਡ ਗਈ। ਪੰਥਾ ਘਾਟੀ ਦੀਆਂ ਤਸਵੀਰਾਂ ਨੇ। ਹਸਪੀਟਲ ਦੇ ਨੇੜੇ ਦੀ ਇਹ ਜ਼ਮੀਨ ਹੈ ਜਿੱਥੋਂ ਅਚਾਨਕ ਪੂਰੀ ਸੜਕ ਇੱਕਦਮ ਢਹਿ ਗਈ। ਹੜ੍ਹ ਦੀ ਵਜ੍ਹਾ ਦੇ ਨਾਲ ਇਸ ਦੀ ਚਪੇਟ ਚ ਆਈ, ਲੈਂਡਸਲਾਈਡਿੰਗ ਦੀ ਵਜ੍ਹਾ ਦੇ ਨਾਲ ਇਹ ਨੁਕਸਾਨ ਹੋਇਆ ਔਰ ਆਸ-ਪਾਸ ਦੀਆਂ ਬਿਲਡਿੰਗ ਜਿਹੜੀ ਹੈਗੀ ਹੈ ਉਸ ਨੂੰ ਵੀ ਖਾਲੀ ਕਰਵਾ ਲਿਆ ਗਿਆ। ਦੋ ਤਸਵੀਰਾਂ ਨੇ ਇਹ, ਅਸੀਂ ਹੁਣ ਦੋ ਤਸਵੀਰਾਂ ਦਿਖਾ ਰਹੇ ਹਾਂ। ਇੱਕ ਪਾਸੇ ਉਹ ਬਿਲਡਿੰਗ ਹੈ ਜਿਸ ਨੂੰ ਖਾਲੀ ਕਰਵਾਇਆ ਗਿਆ ਹੈ, ਪੰਥਾ ਘਾਟੀ ਦੀ ਹੀ ਇਹ ਬਿਲਡਿੰਗ ਹੈ, ਔਰ ਦੂਸਰੇ ਪਾਸੇ ਸੜਕ ਧੱਸੀ ਹੈ ਔਰ ਇਸੇ ਕਰਕੇ ਬਿਲਡਿੰਗਾਂ ਨੂੰ ਖਾਲੀ ਕਰਾਇਆ ਗਿਆ ਕਿ ਜਿਸ ਤਰੀਕੇ ਨਾਲ ਇਹ ਸੜਕ ਧੱਸੀ ਹੈ, ਜੇ ਦੁਬਾਰਾ ਐਸਾ ਲੈਂਡਸਲਾਈਡ ਹੁੰਦਾ ਤਾਂ ਫਿਰ ਇਹ ਬਿਲਡਿੰਗਾਂ ਉਸਦੀ ਤਕਰੀਬਨ ਤਕਰੀਬਨ ਜਦ ਚ ਆ ਚੁੱਕੀਆਂ ਨੇ, ਕਿਸੇ ਵੇਲੇ ਵੀ ਕੋਈ ਹਾਦਸਾ ਵਾਪਰ ਸਕਦਾ ਹੈ। ਇਸ ਕਰਕੇ ਇਹਨਾਂ ਬਿਲਡਿੰਗਾਂ ਨੂੰ ਖਾਲੀ ਕਰਵਾ ਲਿਆ ਗਿਆ।
ਸੋ ਦੋ ਤਸਵੀਰਾਂ ਨੇ ਜਿਹੜੀਆਂ ਹੜ੍ਹਾਂ ਦੇ ਕਹਿਰ ਨੂੰ, ਇਸ ਲੈਂਡਸਲਾਈਡਿੰਗ ਦੇ ਕਹਿਰ ਨੂੰ ਬਿਆਨ ਕਰ ਰਹੀਆਂ ਨੇ, ਕਿਉਂਕਿ Himachal ਦੇ ਵਿੱਚ ਬਹੁਤ ਜ਼ਿਆਦਾ ਲੈਂਡਸਲਾਈਡਿੰਗ ਹੋਈ, ਉੱਤਰਾਖੰਡ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਲੈਂਡਸਲਾਈਡਿੰਗ ਹੋਈ ਔਰ ਭਾਰੀ ਤਬਾਹੀ ਇਹਨਾਂ ਸੂਬਿਆਂ ਦੇ ਵਿੱਚ ਲੈਂਡਸਲਾਈਡਿੰਗ ਦੀ ਵਜ੍ਹਾ ਨਾਲ ਜਾਂ ਹੜ੍ਹਾਂ ਦੀ ਵਜ੍ਹਾ ਨਾਲ, ਜ਼ਿਆਦਾ ਬਾਰਿਸ਼ ਦੀ ਵਜ੍ਹਾ ਨਾਲ ਹੋਈ ਹੈ। ਤੇ ਬਾਰਿਸ਼ ਦਾ ਯੂ ਟਰਨ ਇਸ ਨੂੰ ਅਸੀਂ ਕਹਿ ਰਹੇ ਹਾਂ। Himachal ਦੇ ਵਿੱਚ ਮੁੜ ਤੋਂ ਮੌਸਮ ਨੇ ਕਹਿਰ ਬਰਸਾ ਦਿੱਤਾ ਤੇ ਕੁਦਰਤ ਨੇ ਅਜਿਹਾ ਤਾਂਡਵ ਮਚਾਇਆ ਕਿ ਜਨ ਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ। ਮੰਡੀ ਦੇ ਧਰਮਪੁਰ 'ਚ ਬੱਦਲ ਫਟਣ ਨਾਲ ਬੱਸ ਸਟੈਂਡ ਪਾਣੀ 'ਚ ਡੁੱਬ ਗਿਆ ਤੇ ਕਈ ਵਾਹਨ ਸੈਲਾਬ 'ਚ ਰੁੜ ਗਏ। ਮੀਂਹ ਇੰਨਾ ਜ਼ੋਰਦਾਰ ਪੈ ਰਿਹਾ ਸੀ ਕਿ ਸੋਨ ਖੱਡ ਦਾ ਪਾਣੀ ਘਰਾਂ ਤੇ ਦੁਕਾਨਾਂ 'ਚ ਵੜ ਗਿਆ। ਜਾਨ ਬਚਾਉਣ ਲਈ ਲੋਕ ਛੱਤਾਂ ਤੇ ਚੜ੍ਹ ਗਏ, ਜਿਨ੍ਹਾਂ ਨੂੰ ਬਚਾਅ ਦਲ ਨੇ ਰੈਸਕਿਊ ਕੀਤਾ।
बीती रात मंडी जिला में जो भारी बारिश हुई है उसके कारण जिला के दो स्थानों पर जो है वो घटनाएं रिपोर्ट की गई हैं, जिसमें पहला मामला धर्मपुर का है। धर्मपुर में बीती रात काफ़ी ज़्यादा बारिश होने के कारण जो नदी नाले थे वो पूरे उफान पर आ गए और इसमें जो धर्मपुर बाजार से होकर जो बहने वाली सोन खड्ड है वो अपने पूरे उफान पर थी और इस कारण जो धर्मपुर बाजार का बहुत बड़ा हिस्सा है वो जलमग्न हो गया।
ਉਧਰ ਸ਼ਿਮਲਾ ਦੇ ਵੱਖ-ਵੱਖ ਇਲਾਕਿਆਂ 'ਚ 20 ਤੋਂ ਵੱਧ ਵਾਹਨਾਂ ਨੂੰ ਲੈਂਡਸਲਾਈਡਿੰਗ, ਦਰਖਤ ਡਿੱਗਣ ਤੇ ਮਲਬੇ ਕਰਕੇ ਨੁਕਸਾਨ ਪਹੁੰਚਿਆ। ਇੱਥੇ ਸਰਕੂਲਰ ਰੋਡ ਤੇ ਹਿਮਲੈਂਡ ਨੇੜੇ 4 ਤੋਂ 5 ਗੱਡੀਆਂ ਮਲਬੇ ਹੇਠਾਂ ਦਬ ਗਈਆਂ, ਜਿਸ ਕਰਕੇ ਵਾਹਨਾਂ ਦੀ ਆਵਾਜਾਈ ਰੋਕਣੀ ਪਈ ਤੇ ਸਟੂਡੈਂਟ ਤੇ ਕਰਮਚਾਰੀਆਂ ਨੂੰ ਪੈਦਲ ਹੀ ਸਕੂਲ ਦਫ਼ਤਰ ਪਹੁੰਚਣਾ ਪਿਆ। ਕਾਬਲੇ ਗੌਰ ਹੈ ਕਿ ਹੁਣ ਤੱਕ ਕੁਦਰਤੀ ਆਫਤ ਨਾਲ Himachal 'ਚ 409 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ 41 ਲੋਕ ਲਾਪਤਾ ਨੇ। ਪਰ ਜਿਸ ਤਰ੍ਹਾਂ ਨਾਲ ਇੱਕ ਵਾਰ ਮੁੜ ਤੋਂ ਮੌਸਮ ਨੇ ਯੂ ਟਰਨ ਲਿਆ, ਉਸਨੇ ਲੋਕਾਂ ਦੀ ਪਰੇਸ਼ਾਨੀ ਹੋਰ ਵਧਾ ਦਿੱਤੀ ਹੈ। ਤੇ ਮੌਸਮ ਦੇ ਇਸ ਯੂ ਟਰਨ ਨੇ Himachal ਦੇ ਵਾਂਗ ਉੱਤਰਾਖੰਡ ਦੇ ਵਿੱਚ ਵੀ ਤਬਾਹੀ ਮਚਾਈ ਹੈ। ਬੱਦਲ ਫਟਣ ਕਰਕੇ ਇੱਥੇ ਵੀ ਸੈਲਾਬ ਆ ਗਿਆ। ਤੇ ਇੱਥੇ ਦੇਹਰਾਦੂਨ ਦੇ ਸਹਿਸਤਰ ਧਾਰਾ 'ਚ ਬੱਦਲ ਫਟਣ ਕਰਕੇ ਅਚਾਨਕ ਆਏ ਸੈਲਾਬ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ। ਪਾਣੀ ਦੇ ਤੇਜ਼ ਵਹਾਅ ਨੇ ਕਈ ਘਰਾਂ ਤੇ ਹੋਟਲਾਂ ਨੂੰ ਆਪਣੀ ਜੱਦ 'ਚ ਲੈ ਲਿਆ। ਸਹਿਸਤਰ ਧਾਰਾ ਨਾਲ ਲੱਗਦੇ ਇਲਾਕੇ ਤਪੋਵਨ, IT park, Kangaura, Garhi cantt ਪਾਣੀ 'ਚ ਡੁੱਬੇ ਹੋਏ ਨੇ। ਇੱਥੋਂ ਤੱਕ ਕਿ ਤਮਸਾ ਨਦੀ ਕੰਢੇ ਬਣੇ ਟਪਕੇਸ਼ਵਰ ਮਹਾਦੇਵ ਮੰਦਿਰ 'ਚ ਵੀ ਪਾਣੀ ਭਰ ਆਇਆ। ਖਬਰ ਹੈ ਕਿ ਇੱਥੇ ਸੈਲਾਬ ਦੋ ਦੁਕਾਨਾਂ ਨੂੰ ਆਪਣੇ ਨਾਲ ਵਹਾ ਕੇ ਲੈ ਗਿਆ। ਦੇਹਰਾਦੂਨ 'ਚ ਮਾਲ ਦੇਵਤਾ ਨੇੜੇ ਸੌਂਗ ਨਦੀ ਦਾ ਵੀ ਖਤਰਨਾਕ ਰੂਪ ਦੇਖਣ ਨੂੰ ਮਿਲਿਆ, ਜਿੱਥੇ ਪੁਲ ਤੋੜਦੇ ਹੋਏ ਨਦੀ ਬੇਕਾਬੂ ਰਫ਼ਤਾਰ ਨਾਲ ਵਹਿ ਰਹੀ ਹੈ। ਐਸਡੀਆਰਐਫ, ਐਨਡੀਆਰਐਫ ਵੱਲੋਂ ਰੈਸਕਿਊ ਆਪਰੇਸ਼ਨ ਜਾਰੀ ਹੈ, ਪਰ ਹਾਲਾਤ ਅਜਿਹੇ ਵਿਗੜੇ ਹੋਏ ਨੇ ਕਿ ਪ੍ਰਸ਼ਾਸਨ ਨੇ ਸਾਰੇ ਸਕੂਲਾਂ ਨੂੰ ਵੀ ਬੰਦ ਰੱਖਣ ਦਾ ਫੈਸਲਾ ਲਿਆ ਹੈ।
ਤੇ ਮੌਨਸੂਨ ਤੋਂ ਪਿਛਲੇ ਦਿਨਾਂ ਦੇ ਵਿੱਚ ਕੁਝ ਰਾਹਤ ਮਿਲੀ ਸੀ ਔਰ ਜਦੋਂ ਲੋਕ ਇਹਨਾਂ ਹੜ੍ਹਾਂ ਦੇ ਵਿੱਚ ਆਪਣੀ ਬਿਖਰ ਚੁੱਕੀ ਜ਼ਿੰਦਗੀ ਨੂੰ ਦੁਬਾਰਾ ਸਮੇਟਣ ਦੀ ਕੋਸ਼ਿਸ਼ ਕਰ ਰਹੇ ਹੋਣ ਔਰ ਉਸ ਵੇਲੇ ਦੁਬਾਰਾ ਫਿਰ ਬਾਰਿਸ਼ ਕਹਿਰ ਬਰਸਾ ਦੇਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕੰਗਣਾ ਰਣੌਤ ਨਾਲ ਜੁੜੀ ਖਬਰ ਹੈ। ਕੰਗਣਾ ਰਣੌਤ ਨੂੰ ਬਠਿੰਡਾ ਦੀ ਸੈਸ਼ਨ ਕੋਰਟ ਨੇ ਇੱਕ ਵਾਰ ਫਿਰ ਤੋਂ ਸੰਮਨ ਜਾਰੀ ਕੀਤਾ ਹੈ ਕਿ ਆ ਕੇ ਪੇਸ਼ ਹੋਵੋ। 29 ਸਤੰਬਰ ਨੂੰ ਅਗਲੀ ਪੇਸ਼ੀ ਹੈ ਤੇ ਇਸ ਪੇਸ਼ੀ 'ਚ ਉਹਨਾਂ ਨੂੰ ਪੇਸ਼ ਹੋਣਾ ਪਏਗਾ। ਸੁਪਰੀਮ ਕੋਰਟ 'ਚ ਕੰਗਣਾ ਨੇ ਕਿਸਾਨ ਅੰਦੋਲਨ ਦੇ ਦੌਰਾਨ ਕੀਤੀ ਗਈ ਟਿੱਪਣੀ ਨੂੰ ਲੈ ਕੇ ਦਰਜ ਮਾਨਹਾਨੀ ਕੇਸ ਰੱਦ ਕਰਨ ਦੀ ਪਟੀਸ਼ਨ ਪਾਈ ਸੀ, ਜਿਸ ਨੂੰ ਕੋਰਟ ਨੇ 4 ਦਿਨ ਪਹਿਲਾਂ ਰਾਹਤ ਦੇਣ ਤੋਂ ਇਨਕਾਰ ਕਰ ਦਿੱਤਾ ਸੀ।
15/9 ਡੇਟ ਰੱਖੀ ਸੀਗੀ ਜੀ ਹੀਅਰਿੰਗ ਲਈ, ਪਰ ਮੀਨ ਟਾਈਮ ਕੰਗਨਾ ਰਣੌਤ ਨੇ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਹਾਈ ਕੋਰਟ ਆਰਡਰ ਦੇ ਅਗੇਂਸਟ ਜਿਹੜੀ ਪਟੀਸ਼ਨ ਫਾਈਲ ਕੀਤੀ ਸੀ, ਪਰ ਆਨਰੇਬਲ ਸੁਪਰੀਮ ਕੋਰਟ ਨੇ ਉਹਦੀ ਪਟੀਸ਼ਨ ਐਡਮਿਟ ਨਹੀਂ ਕੀਤੀ। ਇਹਦੇ ਵਿੱਚ 29/9 ਡੇਟ ਰੱਖੀ ਗਈ ਹੈਗੀ ਫॉर ਅਪੀਅਰੈਂਸ ਆਫ ਅਕਿਊਜ਼ਡ।
ਫਿਰ ਇੱਥੇ ਆਉਣਗੇ ਕੰਗਣਾ ਰਣੌਤ?
ਆਉਣਾ ਪੈਣਾ ਜੀ, ਜ਼ਰੂਰ ਆਉਣਾ ਪੈਣਾ।
ਇਹ ਮਾਮਲਾ 2021 ਦਾ ਹੈ, ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ। ਉਸ ਦੌਰਾਨ ਕੰਗਣਾ ਨੇ ਬਠਿੰਡਾ ਦੇ ਪਿੰਡ ਬਹਾਦਰਗੜ੍ਹ ਜੰਡੀਆਂ ਦੀ ਰਹਿਣ ਵਾਲੀ 87 ਸਾਲਾ ਬਜ਼ੁਰਗ ਕਿਸਾਨ ਮਹਿੰਦਰ ਕੌਰ ਨੂੰ 100-100 ਰੁਪਏ ਲੈ ਕੇ ਧਰਨੇ 'ਚ ਸ਼ਾਮਲ ਹੋਣ ਵਾਲੀ ਮਹਿਲਾ ਦੱਸਦੇ ਹੋਏ ਟਵੀਟ ਕੀਤਾ ਸੀ। ਇਸ ਦੇ ਖਿਲਾਫ ਮਹਿੰਦਰ ਕੌਰ ਨੇ ਕੋਰਟ 'ਚ ਕੇਸ ਦਰਜ ਕਰਵਾਇਆ ਸੀ।
ਅਗਲੇ ਨੂੰ ਜੇ ਆਪਦੇ ਕਰਮਾਂ ਦਾ ਫਲ ਜੇ ਕੀਤੇ ਤੇ ਫਲ ਆਪ ਹੀ ਪਾਊਗੀ।
ਮਾਤਾ, ਜੇ ਤੁਹਾਨੂੰ ਮਿਲੇ ਕੋਈ ਹੁਣ ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ ਕੋਈ? ਮੰਨ ਲਓ ਜੇ ਕੱਲ੍ਹ ਨੂੰ ਕੋਈ ਤੁਹਾਡੇ ਨਾਲ ਕੋਈ ਮਾਫੀ ਮੰਗਦੇ ਹੈ, ਕੋਈ ਗੱਲਬਾਤ ਹੁੰਦੀ ਹੈ, ਕੋਈ ਹੋਈ ਹੈ ਤੁਹਾਡੇ ਨਾਲ ਕੋਈ?
ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਸਾਨੂੰ ਮਿਲੀ ਹੈ, ਨਾ ਅਸੀਂ ਉਹਨੂੰ ਮਿਲੇ ਹਾਂ।
ਕੰਗਣਾ ਦਾ ਕਹਿਣਾ ਹੈ ਕਿ ਉਹਨਾਂ ਨੇ ਕੇਵਲ ਇੱਕ ਵਕੀਲ ਦੀ ਪੋਸਟ ਨੂੰ ਰੀਪੋਸਟ ਕੀਤਾ ਸੀ। ਉਧਰ ਇਸ ਮਾਮਲੇ 'ਚ ਬਜ਼ੁਰਗ ਮਹਿਲਾ ਮਹਿੰਦਰ ਕੌਰ ਨੇ ਕਿਹਾ ਕਿ ਜੇਕਰ ਕੰਗਣਾ ਰਣੌਤ ਉਹਨਾਂ ਤੋਂ ਮਾਫੀ ਮੰਗਦੀ ਹੈ ਤਾਂ ਉਹ ਉਸ ਨੂੰ ਮਾਫ ਵੀ ਕਰ ਦੇਣਗੇ, ਕਿਉਂਕਿ ਉਹਨਾਂ ਦੀ ਉਸ ਨਾਲ ਕੋਈ ਦੁਸ਼ਮਣੀ ਨਹੀਂ। ਪਰ ਕੰਗਣਾ ਹਲੇ ਵੀ ਆਪਣੀ ਗੱਲ ਨੂੰ ਸਹੀ ਠਹਿਰਾ ਰਹੀ ਹੈ। ਯੁਵਰਾਜ ਸਿੰਘ, ਰੋਬਿਨ ਉਥੱਪਾ ਤੇ ਫਿਲਮ ਅਦਾਕਾਰ ਸੋਨੂ ਸੂਦ ਨੂੰ ਸੰਮਨ ਭੇਜੇ ਤੇ ਤਿੰਨਾਂ ਨੂੰ ਆਨਲਾਈਨ ਸੱਟੇਬਾਜ਼ੀ ਨਾਲ ਜੁੜੇ ਇੱਕ ਮਾਮਲੇ 'ਚ ਪੁੱਛਗਿੱਛ ਲਈ ਸੱਦਿਆ ਗਿਆ। ਯੁਵਰਾਜ ਸਿੰਘ ਨੂੰ 23 ਸਤੰਬਰ ਤੇ ਸੋਨੂ ਸੂਦ ਨੂੰ 24 ਸਤੰਬਰ ਨੂੰ ਤਲਬ ਕੀਤਾ ਗਿਆ, ਜਦਕਿ ਰੋਬਿਨ ਉਥੱਪਾ ਨੂੰ 22 ਸਤੰਬਰ ਨੂੰ ਪੁੱਛਗਿੱਛ ਲਈ ਸਮਨ ਹੋਏ। ਦਰਅਸਲ ਇਲਜ਼ਾਮ ਇਹ ਨੇ ਕਿ ਇਹਨਾਂ ਸੈਲੀਬ੍ਰਿਟੀ ਨੇ ਗੈਰ ਕਾਨੂੰਨੀ ਐਕਸਪਿਟ ਸਣੇ ਕਈ ਆਨਲਾਈਨ ਸੱਟੇਬਾਜ਼ੀਆਂ ਵਾਲੀ ਐਪਸ ਪ੍ਰਮੋਟ ਕੀਤੀਆਂ, ਜਿਸ ਦੇ ਜ਼ਰੀਏ ਇਹਨਾਂ ਐਪਸ ਨੂੰ ਚਲਾਉਣ ਵਾਲੀਆਂ ਕੰਪਨੀਆਂ ਨੇ ਭੋਲੇ ਭਾਲੇ ਲੋਕਾਂ ਤੋਂ ਕਰੋੜਾਂ ਰੁਪਏ ਠੱਗਣ ਦੇ ਨਾਲ-ਨਾਲ ਟੈਕਸ ਚੋਰੀ ਵੀ ਕੀਤੀ। ਈਡੀ ਯੁਵਰਾਜ, ਰੋਬਿਨ ਉਥੱਪਾ ਤੇ ਸੋਨੂ ਸੂਦ ਦੇ ਮਨੀ ਲਾਂਡਰਿੰਗ ਐਕਟ ਤਹਿਤ ਬਿਆਨ ਦਰਜ ਕਰੇਗੀ। ਨਾਲ ਹੀ ਕੰਪਨੀ ਦੇ ਨਾਲ ਉਹਨਾਂ ਦੇ ਕੰਟਰੈਕਟਸ ਤੇ ਭੁਗਤਾਨਾਂ ਬਾਰੇ ਵੀ ਪੁੱਛਗਿੱਛ ਕਰ ਸਕਦੀ ਹੈ।
ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਟੀਮ ਇੰਡੀਆ ਦੇ ਸਾਬਕਾ ਓਪਨਰ ਸ਼ਿਖਰ ਧਵਨ ਤੇ ਸੁਰੇਸ਼ ਰੈਨਾ ਤੋਂ ਵੀ ਈਡੀ ਸਵਾਲ ਜਵਾਬ ਕਰ ਚੁੱਕੀ ਹੈ। ਇਸੇ ਮਾਮਲੇ 'ਚ ਕੇਂਦਰੀ ਏਜੰਸੀ ਨੇ ਸਾਬਕਾ ਟੀਐਮਸੀ ਸਾਂਸਦ ਮਿਮੀ ਚੱਕਰਵਰਤੀ, ਬਾਲੀਵੁੱਡ ਅਦਾਕਾਰਾ ਉਰਵਸ਼ੀ ਰੋਟੇਲਾ ਤੇ ਬੰਗਾਲੀ ਅਦਾਕਾਰ ਅੰਕੁਸ਼ ਹਾਜ਼ਰਾ ਨੂੰ ਵੀ ਤਲਬ ਕੀਤਾ ਸੀ ਤੇ ਉਹਨਾਂ ਸਾਰਿਆਂ ਨੂੰ ਚੱਲ ਰਹੀ ਜਾਂਚ 'ਚ ਸ਼ਾਮਿਲ ਹੋਣ ਦੇ ਨਿਰਦੇਸ਼ ਦਿੱਤੇ ਸੀ। ਦੱਸ ਦਈਏ ਕਿ ਜਦੋਂ ਕੋਈ ਕੰਪਨੀ ਠੱਗੀ ਦੇ ਲਈ ਕਥਿਤ ਤੌਰ ਤੇ ਸੈਲੀਬ੍ਰਿਟੀਜ਼ ਵੱਲੋਂ ਪ੍ਰਮੋਸ਼ਨ ਦਾ ਸਹਾਰਾ ਲਵੇ, ਫਿਰ ਫਰਕ ਤਾਂ ਪੈਂਦਾ ਹੈ। ਤੇ Parmish Verma ਇੱਕ ਵਾਰੀ ਫਿਰ ਚਰਚਾ ਦੇ ਵਿੱਚ ਆਏ ਨੇ। ਦਰਅਸਲ ਆਪਣੀ ਨਵੀਂ ਫਿਲਮ ਦੀ ਸ਼ੂਟਿੰਗ ਕਰ ਰਹੇ ਨੇ। ਫਿਲਮ ਦਾ ਨਾਮ ਹੈ ਸ਼ੇਰਾ, ਜਿਸ ਦੀ ਅੰਬਾਲਾ ਦੇ ਵਿੱਚ ਸ਼ੂਟਿੰਗ ਚੱਲ ਰਹੀ ਸੀ ਔਰ ਸ਼ੂਟਿੰਗ ਦੇ ਦੌਰਾਨ Parmish Verma ਜ਼ਖਮੀ ਹੋ ਗਏ। ਦਰਅਸਲ ਇੰਨੀ ਦਿਨੀ Parmish Verma ਆਪਣੀ ਆਗਾਮੀ ਫਿਲਮ ਸ਼ੇਰਾ ਦੀ ਸ਼ੂਟਿੰਗ ਦੇ ਲਈ ਅੰਬਾਲਾ 'ਚ ਨੇ। ਅੰਬਾਲਾ ਦੇ ਮਿਲਟਰੀ ਏਰੀਆ ਚਰਚ ਦੇ ਕੋਲ ਇੱਕ ਟੇਕ ਦੇ ਦੌਰਾਨ ਪਰਮੀਸ਼ ਦੀ ਗੱਡੀ ਦਾ ਸ਼ੀਸ਼ਾ ਟੁੱਟ ਗਿਆ। ਕਿਉਂਕਿ ਪਰਮੀਸ਼ ਇਸ ਦੌਰਾਨ ਗੱਡੀ ਦੇ ਅੰਦਰ ਹੀ ਬੈਠੇ ਸੀ, ਇਸ ਲਈ ਸ਼ੀਸ਼ਾ ਟੁੱਟ ਕੇ ਪਰਮੀਸ਼ ਦੇ ਚਿਹਰੇ ਤੇ ਜਾ ਲੱਗਿਆ। ਇਸ ਨਾਲ ਉਹਨਾਂ ਦੇ ਚਿਹਰੇ ਤੇ ਸੱਟ ਲੱਗੀ। ਪਰਮੀਸ਼ ਇਲਾਜ ਤੋਂ ਬਾਅਦ ਵਾਪਸ ਚੰਡੀਗੜ੍ਹ ਪਰਤ ਆਏ ਨੇ ਤੇ ਫਿਲਮ ਦੀ ਸ਼ੂਟਿੰਗ ਨੂੰ ਵਿਚਾਲੇ ਹੀ ਰੋਕ ਦਿੱਤਾ ਗਿਆ ਹੈ। ਹਾਲਾਂਕਿ ਅਧਿਕਾਰਿਤ ਤੌਰ ਤੇ ਇਸ ਪੂਰੀ ਘਟਨਾ ਦੀ ਪੁਸ਼ਟੀ ਹਾਲੇ ਤੱਕ ਨਹੀਂ ਕੀਤੀ ਗਈ, ਪਰ ਪਰਮੀਸ਼ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਜ਼ਰੂਰ ਸ਼ੇਅਰ ਕੀਤੀ ਹੈ, ਜਿਸ 'ਚ ਉਹਨਾਂ ਨੇ ਕਾਰ ਦੀ ਸੀਟ ਤੇ ਟੁੱਟੇ ਪਏ ਕੰਚ ਦੇ ਟੁਕੜਿਆਂ ਦੀ ਫੋਟੋ ਦੇ ਨਾਲ ਲਿਖਿਆ ਕਿ ਰੱਬ ਦੇ ਆਸ਼ੀਰਵਾਦ ਨਾਲ ਮੈਂ ਠੀਕ ਹਾਂ। 13 ਅਪ੍ਰੈਲ 2018 ਦੀ ਰਾਤ ਪੰਜਾਬੀ ਸਿੰਗਰ ਤੇ ਐਕਟਰ Parmish Verma ਤੇ ਮੋਹਾਲੀ 'ਚ ਅਟੈਕ ਹੋਇਆ ਸੀ। ਉਹਨਾਂ ਦੀ ਕਾਰ ਤੇ ਫਾਇਰਿੰਗ ਕੀਤੀ ਗਈ ਸੀ, ਜਿਸ ਵਿੱਚ ਇੱਕ ਗੋਲੀ ਉਹਨਾਂ ਦੇ ਪੈਰ 'ਚ ਲੱਗੀ ਸੀ। ਇਹ ਘਟਨਾ ਇਸ ਲਈ ਅਹਿਮ ਰਹੀ ਕਿਉਂਕਿ ਪਿਛਲੇ 7 ਸਾਲਾਂ 'ਚ ਇਹ ਪਹਿਲਾ ਮਾਮਲਾ ਸੀ ਜਦੋਂ ਪੰਜਾਬ ਦੀ ਮਿਊਜ਼ਿਕ ਤੇ ਫਿਲਮ ਇੰਡਸਟਰੀ ਤੇ ਗੈਂਗਸਟਰਾਂ ਦੀ ਨਜ਼ਰ ਪਈ ਸੀ। ਤੇ ਪ੍ਰਵਾਸੀਆਂ ਦੇ ਖਿਲਾਫ ਮੋਰਚੇ ਵਿਚਾਲੇ 5 ਸਾਲਾ ਮਾਸੂਮ ਹਰਵੀਰ ਸਿੰਘ ਦਾ ਪਰਿਵਾਰ News18 ਤੇ ਸਾਹਮਣੇ ਆਇਆ। ਤੇ ਉਹੀ ਪਰਿਵਾਰ ਹੈ ਜਿਨ੍ਹਾਂ ਦੇ 5 ਸਾਲਾ ਬੱਚੇ ਨੂੰ ਇੱਕ ਪ੍ਰਵਾਸੀ ਨੇ ਕਤਲ ਕਰ ਪੂਰੇ ਪੰਜਾਬ ਨੂੰ ਭੜਕਾ ਦਿੱਤਾ। ਆਪਣੇ ਜਿਗਰ ਦੇ ਟੁਕੜੇ ਨੂੰ ਗਵਾਉਣ ਤੋਂ ਬਾਅਦ ਇੱਕ ਮਾਂ ਦਾ ਦਰਦ ਤੇ ਗੁੱਸਾ ਅਜਿਹਾ ਹੈ ਕਿ ਇਨਸਾਫ ਮੰਗਣ ਵੇਲੇ ਵੀ ਉਸ ਦਾ ਗੱਚ ਭਰ ਆਇਆ। ਬੋਲਣਾ ਤਾਂ ਬਹੁਤ ਕੁਝ ਚਾਹੁੰਦੀ ਹੈ, ਪਰ ਬੇਟੇ ਦੇ ਕਤਲ ਦੇ ਜ਼ਖਮ ਅਜਿਹੇ ਨੇ ਕਿ ਉਸ ਦੀਆਂ ਅੱਖਾਂ 'ਚੋਂ ਨਿਕਲਦੇ ਹੰਝੂ ਰੁਕਣ ਦਾ ਨਾਮ ਨਹੀਂ ਲੈਂਦੇ।
ਕਿੱਥੇ ਆ? ਕਹਿੰਦੇ ਮੰਮਾ ਮੇਰੇ ਨਾਲ ਹੈ ਨਹੀਂ ਗਾ। ਫਿਰ ਅਸੀਂ ਸਾਰੇ ਲੱਭਿਆ, ਫਿਰ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਨਹੀਂ ਲੱਭਦਾ ਹੈਗਾ। ਫਿਰ ਆਏ ਇਹ, ਫਿਰ ਇਹਨਾਂ ਨੇ ਲੱਭਿਆ, ਫਿਰ ਰਿਪੋਰਟ ਲਿਖਾਈ, ਫਿਰ ਪਤਾ ਹੀ ਨਹੀਂ ਲੱਭਿਆ ਹੀ ਨਹੀਂ। ਸਾਰੇ ਲੱਭ ਲਿਆ, ਸਾਰੀ ਰਾਤ ਨਹੀਂ ਸੁੱਤੇ, ਸਾਰੇ ਪਾਸੇ ਲੱਭਦੇ ਸੀਗੇ ਅਸੀਂ ਉਹਨੂੰ। ਅਸੀਂ ਇਹੀ ਕਹਿੰਦੇ ਹਾਂ ਉਹਨੂੰ ਸਜ਼ਾ ਦਿੱਤੀ ਜਾਵੇ, ਜਿੱਦਾਂ ਮੇਰੇ ਪੁੱਤ ਨੂੰ ਤੜਫਾ ਕੇ ਮਾਰਿਆ, ਉੱਦਾਂ ਹੀ ਉਹਨੂੰ ਮਾਰਿਆ ਜਾਵੇ।
ਮਾਸੂਮ ਬੱਚੇ ਦੇ ਪਿਤਾ ਦਾ ਕਹਿਣਾ ਹੈ ਕਿ ਮੁਲਜ਼ਮ ਨੇ ਉਹਨਾਂ ਦੇ ਬੱਚੇ ਨੂੰ ਜੋ ਤਸੀਹੇ ਦਿੱਤੇ ਨੇ, ਉਸ ਨੂੰ ਸ਼ਬਦਾਂ 'ਚ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਬਸ ਇੰਨਾ ਸਮਝ ਲਓ ਕਿ ਬੇਸ਼ੱਕ ਪਰਿਵਾਰ ਜ਼ਿੰਦਾ ਹੈ, ਪਰ ਅਸਲ 'ਚ ਜ਼ਿੰਦਾ ਨਹੀਂ।
ਇਹ ਦੋਨੇ ਭੈਣ ਭਰਾ ਗੁਰਦੁਆਰਾ ਸਾਹਿਬ ਜਾਂਦੇ, ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਡੇ ਨਾ। ਇਹ ਦੋਨੇ ਪਾਠ ਸ਼ੁਰੂ ਹੁੰਦਾ ਜਿੱਦਾਂ 3:30 ਵਜੇ ਜਾਂਦੇ ਹੁੰਦੇ, ਪਾਠ ਸ਼ੁਰੂ ਹੋ ਜਾਂਦਾ ਉੱਥੇ। ਅਤੇ ਗੁੜੀਆ ਮੇਰੀ ਪਾਠ ਸਿੱਖਦੀ ਆ ਅਤੇ ਇਹ ਵੀ ਹਰਵੀਰ ਵੀ ਨਾਲ ਜਾਂਦਾ ਹੁੰਦਾ ਜੀ ਪਾਠ ਸੁਣਨ ਉੱਥੇ। ਅਤੇ ਉੱਦਣ ਇਹ ਅੰਦਰ ਚਲ ਗਈ ਆ ਪਾਠ ਸੁਣਨ ਅਤੇ ਇਹ ਕਿਤੇ ਬਾਹਰ, ਇਹਦੀ ਮਾੜੀ ਕਿਸਮਤ, ਮੇਰੀ ਸਾਡੀ ਮਾੜੀ ਕਿਸਮਤ, ਇਹ ਬਾਹਰ ਰਹਿ ਗਿਆ ਜੀ।
ਗੁਰੂ ਘਰ ਦੇ ਬਾਹਰ?
ਹਾਂਜੀ, ਗੁਰੂ ਘਰ ਦੇ ਬਾਹਰ ਰਹਿ ਗਿਆ ਜੀ। ਮੁੜ ਕੇ ਗੁਰੂ ਘਰ ਦੇ ਬਾਹਰੋਂ ਹੀ ਉੱਥੇ ਆਇਆ ਸਕੂਟਰੀ 'ਤੇ, ਰੋੜ ਕੇ ਲੈ ਕੇ ਆਇਆ। ਰੋੜ ਕੇ ਉਤੋਂ ਪਹਿਲਾਂ ਜੀ ਧੱਕਾ ਲਵਾਇਆ, ਨਾਟਕ ਕੀਤਾ ਜੀ, ਕਹਿੰਦੇ ਕਿ ਨਾਟਕ ਕੀਤਾ ਕਿ ਤੇਲ ਖਤਮ ਹੋ ਗਿਆ ਆ, ਅਤੇ ਧੱਕਾ ਲਵਾ ਕੇ ਮੁੜ ਕੇ ਅਗਾਂਹ ਬਿਠਾ ਕੇ ਲੈ ਗਿਆ ਜੀ।
ਪਰਿਵਾਰ, ਪਿੰਡ ਦੇ ਲੋਕ ਤੇ ਹਰ ਉਹ ਸ਼ਖਸ ਜਿਸ ਨੂੰ ਵੀ ਇਸ ਖੌਫਨਾਕ ਮੰਜ਼ਰ ਬਾਰੇ ਪਤਾ ਹੈ, ਉਹ ਮੁਲਜ਼ਮ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕਰ ਰਿਹਾ ਹੈ। ਅਜਿਹੀ ਸਜ਼ਾ ਕਿ ਕੋਈ ਹੋਰ ਦਰਿੰਦਾ ਅਜਿਹਾ ਕੁਝ ਵੀ ਕਰਨ ਬਾਰੇ ਸੋਚ ਤੱਕ ਨਾ ਸਕੇ। ਤੇ ਬਠਿੰਡਾ ਬਲਾਸਟ ਮਾਮਲੇ ਨਾਲ ਜੁੜੀ ਇੱਕ ਵੱਡੀ ਅਪਡੇਟ ਹੈ। ਇਸ ਮਾਮਲੇ ਦੇ ਵਿੱਚ ਹੁਣ ਐਨਆਈਏ ਦੀ ਐਂਟਰੀ ਹੋ ਗਈ ਹੈ। ਹੁਣ ਐਨਆਈਏ ਦੀ ਟੀਮ ਬਠਿੰਡਾ ਦੇ ਪਿੰਡ ਜੀਦਾ ਪਹੁੰਚੀ ਹੈ ਜਾਂਚ ਦੇ ਲਈ। ਧਮਾਕੇ ਵਾਲੇ ਘਰ ਦੀ ਐਨਆਈਏ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਮੁਲਜ਼ਮ ਗੁਰਪ੍ਰੀਤ ਤੋਂ ਪੁੱਛਗਿੱਛ ਕਰਨ ਐਨਆਈਏ ਹਸਪਤਾਲ ਵੀ ਪਹੁੰਚੀ। ਦਰਅਸਲ ਬੀਤੇ ਦਿਨੀ ਬਠਿੰਡਾ ਦੇ ਪਿੰਡ ਜੀਦਾ ਦੇ ਵਿੱਚ ਇੱਕ ਘਰ ਦੇ ਵਿੱਚ ਦੋ ਬਲਾਸਟ ਹੋਏ ਸੀ, ਜਿਹਦੇ 'ਚ ਪਿਓ ਪੁੱਤਰ ਜ਼ਖਮੀ ਹੋ ਗਏ ਸੀ। ਜਾਣਕਾਰੀਆਂ ਨਿਕਲ ਕੇ ਆਈਆਂ ਸੀ ਕਿ ਜਿਹੜਾ ਪੁੱਤਰ ਸੀ ਉਸ ਵੱਲੋਂ ਕੁਝ ਆਨਲਾਈਨ ਵਿਸਫੋਟਕ ਸਮੱਗਰੀ ਮੰਗਵਾਈ ਗਈ ਸੀ, ਉਹ ਘਰ ਦੇ ਵਿੱਚ ਰੱਖੀ ਹੋਈ ਸੀ ਔਰ ਉਸ ਨੂੰ ਅਸੈਂਬਲ ਕਰਦੇ ਵੇਲੇ ਇਹ ਧਮਾਕਾ ਹੋਇਆ, ਜਿਹਦੇ 'ਚ ਪਹਿਲਾਂ ਪੁੱਤਰ ਜ਼ਖਮੀ ਹੋ ਗਿਆ, ਉਸ ਨੂੰ ਸਵੇਰੇ ਹਸਪਤਾਲ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਜਦੋਂ ਪਿਤਾ ਵਾਪਸ ਆ ਕੇ ਘਰ ਦੀ ਸਾਫ਼ ਸਫਾਈ ਕਰਨ ਲੱਗਿਆ, ਉਸ ਕਮਰੇ ਦੀ ਸਾਫ਼ ਸਫਾਈ ਕਰਨ ਲੱਗਿਆ, ਤਾਂ ਦੁਬਾਰਾ ਬਲਾਸਟ ਹੋਇਆ, ਜਿਹਦੇ ਵਿੱਚ ਪਿਤਾ ਵੀ ਜ਼ਖਮੀ ਹੋ ਗਿਆ। ਕਿਉਂਕਿ ਮਸਲਾ ਵਿਸਫੋਟਕ ਨਾਲ ਜੁੜਿਆ ਹੋਇਆ, ਇਸ ਕਰਕੇ ਐਨਆਈਏ ਦੀ ਐਂਟਰੀ ਹੋਈ ਹੈ। ਸੂਰਜ ਭਾਨ ਮੇਰੇ ਸਹਿਯੋਗੀ ਜੁੜੇ ਨੇ। ਸੂਰਜ, ਕਿਸ ਐਂਗਲ ਤੋਂ ਐਨਆਈਏ ਹੁਣ ਜਾਂਚ ਕਰ ਰਹੀ ਹੈ?
ਦੇਖੋ, ਸ਼ੁਰੂ ਤੋਂ ਜਦੋਂ ਤੋਂ ਬਲਾਸਟ ਹੋਈ ਸੀ ਔਰ ਅੱਤਵਾਦੀਆਂ ਦੇ ਨਾਲ ਇਸ ਦੇ ਤਾਰ ਜੁੜਦੇ ਨਜ਼ਰ ਆ ਰਹੇ ਸੀ, ਪਾਕਿਸਤਾਨ ਐਂਗਲ ਦੀ ਗੱਲ ਹੋਈ ਸੀ, ਤਾਂ ਉਹਦੀ ਕਾਫੀ ਸਾਫ਼ ਹੋ ਗਿਆ ਸੀ ਕਿ ਐਨਆਈਏ ਦੀ ਐਂਟਰੀ ਆਖਰ ਦੇਰ ਆਵੇ ਸਵੇਰ ਆਵੇ ਹੋਏਗੀ ਹੋਏਗੀ, ਤੇ ਆਖਰ ਉਹੀ ਹੋਇਆ।
ਜੀ।
ਐਨਆਈਏ ਦੀ ਟੀਮ ਪਹੁੰਚੀ। ਐਨਆਈਏ ਦੀ ਟੀਮ ਉਸ ਘਟਨਾ ਜਗ੍ਹਾ ਤੇ ਪਹੁੰਚੀ ਹੈ ਜਿੱਥੇ ਕਾਫੀ ਦਿਨਾਂ ਤੋਂ ਜਿਹੜੀਆਂ ਫੋਰੈਂਸਿਕ ਟੀਮਾਂ ਨੇ, ਚਾਹੇ ਉਹ ਜਲੰਧਰ ਤੋਂ ਆਈ ਟੀਮ ਹੋਵੇ, ਬਠਿੰਡਾ ਦੀ ਟੀਮ ਹੋਵੇ, ਉਹ ਇੱਥੋਂ ਜਿਹੜੇ ਉਹ ਪਾਰਟੀਕਲ ਇਕੱਠੇ ਕਰ ਰਹੀ ਜਿਸ ਦੇ ਨਾਲ ਬਲਾਸਟ ਹੋਇਆ ਸੀ। ਔਰ ਹਾਲਾਂਕਿ ਉਹ ਜਗ੍ਹਾ ਹੈ ਤਕਰੀਬਨ ਪਹਿਲਾਂ ਦੇ ਮੁਕਾਬਲੇ ਕਾਫੀ ਸਾਫ਼ ਹੋ ਚੁੱਕੀ ਹੈ, ਕਲੀਨ ਹੋ ਚੁੱਕੀ ਹੈ, ਤੇ ਉਸ ਤੋਂ ਬਾਅਦ ਐਨਆਈਏ ਉੱਥੇ ਪਹੁੰਚਦੀ ਹੈ। ਐਨਆਈਏ ਇਸ ਐਂਗਲ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰਕਾਰ ਜਿਹੜੀ ਜੰਮੂ ਦੀ ਟਿਕਟ ਬੁੱਕ ਕਰਾਈ ਸੀ ਉਹਦੇ ਪਿੱਛੇ ਰੀਜਨ ਕੀ ਸੀ ਔਰ ਕਿਸ ਤਰ੍ਹਾਂ ਇਹ ਅੱਗੇ ਘਟਨਾ ਨੂੰ ਅੰਜਾਮ ਦੇਣਾ ਸੀ, ਪਿੱਛੇ ਕੌਣ-ਕੌਣ ਲੋਕ ਨੇ, ਕਿਸ ਤਰੀਕੇ ਦੇ ਨਾਲ ਆਨਲਾਈਨ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਵਿਸਫੋਟਕ ਚੀਜ਼ਾਂ ਸੀ ਮੰਗਾਈਆਂ ਗਈਆਂ ਸੀ।
ਜੀ।
ਔਰ ਇਹਨਾਂ ਚੀਜ਼ਾਂ ਨੂੰ ਲੈ ਕੇ ਐਨਆਈਏ ਜ਼ਰੂਰ ਇੱਥੇ ਪਹੁੰਚੀ ਹੈ ਔਰ ਐਨਆਈਏ ਜਿੱਥੇ ਘਟਨਾ ਵਾਲੀ ਜਗ੍ਹਾ ਦੇ ਉੱਪਰ ਜਾ ਕੇ ਉੱਥੇ ਗੱਲਬਾਤ ਕੀਤੀ, ਆਸੇ-ਪਾਸੇ ਲੋਕਾਂ ਦੇ ਵੀ ਇਨਫੋਰਮੇਸ਼ਨ ਐਨਆਈਏ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਦੂਸਰੇ ਪਾਸੇ ਜਿਹੜਾ ਆਰੋਪੀ ਹੈ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਆ, ਉਹਦਾ ਹੱਥ ਕੱਟਿਆ ਗਿਆ ਹੈਗਾ, ਡਾਕਟਰਾਂ ਨੂੰ ਹੱਥ ਕੱਟਣਾ ਪੈ ਗਿਆ ਸੀ ਉਹਦਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਬਲਾਸਟ ਹੋਇਆ ਸੀ।
ਪਰ ਉਸ ਤੋਂ ਵੀ ਪੁੱਛਗਿੱਛ ਐਨਆਈਏ ਨੇ ਜ਼ਰੂਰ ਕੀਤੀ। ਹਾਲਾਂਕਿ ਡਿਟੇਲ ਪੁੱਛਗਿੱਛ ਐਨਆਈਏ ਤੋਂ ਨਹੀਂ ਹੋ ਸਕੀ ਹੈ, ਕਿਉਂਕਿ ਉਹ ਹਜੇ ਉਸ ਤਰੀਕੇ ਦੀ ਪੁੱਛਗਿੱਛ ਦੇ ਵਿੱਚ ਇਨਵੋਲਵ ਨਹੀਂ ਹੋ ਸਕਦਾ ਜਿਸ ਤਰੀਕੇ ਨਾਲ ਐਨਆਈਏ ਅਕਸਰ ਇਹਨਾਂ ਆਰੋਪੀਆਂ ਤੋਂ ਪੁੱਛਦੀ ਹੁੰਦੀ ਹੈ। ਪਰ ਐਨਆਈਏ ਨੇ ਹਲਕੀ ਪੁੱਛਗਿੱਛ ਇਨਫੋਰਮੇਸ਼ਨ ਉਹ ਤੋਂ ਵੀ ਜ਼ਰੂਰ ਲਈ ਹੈ। ਪਰ ਦੂਸਰੇ ਪਾਸੇ ਘਟਨਾ ਵਾਲੀ ਜਗ੍ਹਾ ਤੇ ਐਨਆਈਏ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਆਖਿਰਕਾਰ ਇਸ ਦੇ ਪਿੱਛੇ ਕਿਹੜਾ ਟੈਰਰ ਐਂਗਲ ਹੋ ਸਕਦਾ ਔਰ ਪਾਕਿਸਤਾਨ ਦਾ ਕਿਸ ਤਰ੍ਹਾਂ ਦਾ ਐਂਗਲ ਇਸ ਦੇ ਸਾਹਮਣੇ ਨਜ਼ਰ ਆ ਰਿਹਾ ਔਰ ਕਿਹੜੇ-ਕਿਹੜੇ ਹੋਰ ਜਿਹੜੇ ਨਾਂ ਨੇ ਇਸ ਮਾਮਲੇ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਹਾਲਾਂਕਿ ਸੋਰਸਸ ਤਾਂ ਇਹ ਵੀ ਦੱਸ ਰਹੇ ਨੇ ਕਿ ਬਠਿੰਡਾ ਪੁਲਿਸ ਨੇ ਦੋ ਲੋਕਾਂ ਨੂੰ ਜੰਮੂ ਤੋਂ ਹਿਰਾਸਤ ਦੇ ਵਿੱਚ ਵੀ ਲਿਆ ਹੈ, ਉਹਨਾਂ ਤੋਂ ਵੀ ਪੁੱਛਗਿੱਛ ਹੋ ਰਹੀ ਹੈ ਕਿ ਆਖਿਰਕਾਰ ਜੰਮੂ ਦਾ ਲਿੰਕ ਕੀ ਸੀ, ਜੰਮੂ ਦੇ ਵਿੱਚ ਕਿਸ ਬੰਦੇ ਦੇ ਕੋਲ ਜਾਣਾ ਸੀ, ਕਿਸ ਨੇ ਅਕਸਰ ਟਿਕਟ ਬੁੱਕ ਕਰਾਈ ਸੀ, ਉੱਥੇ ਜਾ ਕੇ ਮਨਸ਼ਾ ਕੀ ਸੀ। ਤਮਾਮ ਇਹਨਾਂ ਚੀਜ਼ਾਂ ਨੂੰ ਲੈ ਕੇ ਐਨਆਈਏ ਜਾਂਚ ਕਰ ਰਹੀ ਹੈ। ਪਰ ਸ਼ੁਰੂਆਤ ਦੀ ਜੇ ਗੱਲ ਕੀਤੀ ਜਾਵੇ, ਕਿਤੇ ਨਾ ਕਿਤੇ ਬਠਿੰਡਾ ਪੁਲਿਸ ਦਾ ਫੇਲੀਅਰ ਇਸ ਦੇ ਵਿੱਚ ਜ਼ਰੂਰ ਰਿਹਾ ਹੈਗਾ, ਕਿਉਂਕਿ ਕਿੰਨੇ ਘੰਟੇ ਬਾਅਦ ਆਖਿਰਕਾਰ ਬਠਿੰਡਾ ਪੁਲਿਸ ਨੂੰ ਪਤਾ ਲੱਗਦਾ, ਉਹ ਵੀ ਦੂਸਰੇ ਦਿਨ ਪਤਾ ਲੱਗਦਾ ਕਿ ਆਖਿਰਕਾਰ ਪਿੰਡ ਦੇ ਵਿੱਚ ਬਲਾਸਟ ਹੋ ਰਹੇ ਨੇ। ਪਹਿਲਾਂ ਤਾਂ ਨਾ ਤਾਂ ਪੁਲਿਸ ਦਾ ਖੁਫੀਆ ਤੰਤਰ ਸੀ, ਨਾ ਉਹ ਐਕਟਿਵ ਸੀ, ਨਾ ਪੁਲਿਸ ਦੇ ਜਿਹੜੇ ਸੋਰਸਸ ਹੁੰਦੇ ਨੇ ਪਿੰਡਾਂ ਦੇ ਵਿੱਚ ਵੀ ਜੀ ਉਹ ਵੀ ਐਕਟਿਵ ਨਹੀਂ ਸੀ। ਔਰ ਐਡੀ ਵੱਡੀ ਘਟਨਾ ਹੋ ਗਈ, ਇੱਕ ਤੋਂ ਇੱਕ ਬਾਅਦ ਦੂਜਾ ਬਲਾਸਟ ਹੋ ਜਾਂਦਾ, ਫਿਰ ਕਿਤੇ ਜਾ ਕੇ ਬਠਿੰਡਾ ਪੁਲਿਸ ਆਪਦੀ ਨੀਂਦ ਤੋਂ ਜਾਗਦੀ ਹੈ ਔਰ ਖੁਦ ਬਠਿੰਡਾ ਪੁਲਿਸ ਦੇ ਐਸਐਸਪੀ ਅਮਨੀਤ ਕੌਂਡਲ ਉੱਥੇ ਪਹੁੰਚਦੇ ਨੇ, ਜਾ ਕੇ ਉਸ ਏਰੀਏ ਨੂੰ ਪੂਰੇ ਨੂੰ ਕਾਰਡਨ ਆਫ ਕਰ ਲਿਆ ਜਾਂਦਾ ਔਰ ਉਸ ਤੋਂ ਬਾਅਦ ਜਾਂਚ ਹੈ ਜਿਹੜੀ ਉਹ ਪੁਲਿਸ ਸ਼ੁਰੂ ਕਰ ਦਿੰਦੀ ਹੈ। ਜੀ
ਅੱਛਾ ਸੂਰਜ, ਇਹ ਗੁਰਪ੍ਰੀਤ ਸਿੰਘ ਦੇ ਫਾਦਰ ਵੀ ਜ਼ਖਮੀ ਹੋਏ ਸੀ, ਉਹਨਾਂ ਦੀ ਕੀ ਕੰਡੀਸ਼ਨ ਹੈ?
ਦੇਖੋ, ਗੁਰਪ੍ਰੀਤ ਦੇ ਫਾਦਰ ਨੂੰ ਫਰੀਦਕੋਟ ਦੇ ਜਿਹੜੇ ਮੈਡੀਕਲ ਦੇ ਵਿੱਚ ਰੈਫਰ ਕਰ ਦਿੱਤਾ। ਦੱਸ ਰਿਹਾ ਕਿ ਅੱਖਾਂ ਦੀ ਆਈ ਸਾਈਡ ਤੇ ਕਾਫੀ ਅਸਰ ਪਿਆ ਹੈ। ਪਹਿਲਾਂ ਡਾਕਟਰ ਕਹਿ ਰਹੇ ਸੀ ਕਿ ਅੱਖਾਂ ਦਾ ਇਸ ਦਾ ਆਪਰੇਸ਼ਨ ਕਰਨਾ ਪੈਣਾ। ਉਹਦੀ ਬਾਡੀ ਹੈ ਜਿਹੜੀ ਉਹ ਵੀ ਕਾਫੀ ਜਲ ਚੁੱਕੀ ਹੈ, ਕਿਉਂਕਿ ਜਦੋਂ ਸੈਕੰਡ ਟਾਈਮ ਬਲਾਸਟ ਹੁੰਦਾ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਪੁਲਿਸ ਨੂੰ ਕੰਨੋਂ ਕੰਨ ਪਤਾ ਨਹੀਂ ਲੱਗਦਾ ਕਿ ਪਿੰਡ ਦੇ ਵਿੱਚ ਬਲਾਸਟ ਹੋ ਗਿਆ। ਉਸ ਤੋਂ ਬਾਅਦ ਉਹ ਬੰਦਾ ਐਡਮਿਟ ਵੀ ਹੋ ਜਾਂਦਾ ਹੈ। ਐਡਮਿਟ ਹੋਣ ਤੋਂ ਬਾਅਦ ਵੀ ਪੁਲਿਸ ਨੂੰ ਇੰਟੀਮੇਸ਼ਨ ਨਹੀਂ ਦਿੱਤੀ ਜਾਂਦੀ ਔਰ ਨਾ ਹੀ ਪੁਲਿਸ ਦਾ ਕੋਈ ਖੁਫੀਆ ਤੰਤਰ ਸੀ ਜਿਹੜਾ ਉਹ ਵੀ ਕੰਮ ਕਰਦਾ ਨਜ਼ਰ ਆਇਆ ਸੀ। ਤਾਂ ਕਰਕੇ ਫਿਲਹਾਲ ਉਹਦੇ ਫਾਦਰ ਹੈ ਜਿਹੜਾ ਉਹ ਵੀ ਜ਼ੇਰੇ ਇਲਾਜ ਹੈ ਔਰ ਦੂਸਰੇ ਪਾਸੇ ਜਿਹੜਾ ਖੁਦ ਇਸ ਮਾਮਲੇ ਦੇ ਵਿੱਚ ਮੁੱਖ ਆਰੋਪੀ ਹੈ ਗੁਰਪ੍ਰੀਤ, ਉਹਦਾ ਵੀ ਇਲਾਜ ਹੈ ਜਿਹੜਾ ਉਹ ਏਮਜ਼ ਹਸਪੀਟਲ ਦੇ ਵਿੱਚ ਚੱਲ ਰਿਹਾ ਔਰ ਇਲਾਜ ਦੇ ਦੌਰਾਨ ਉਸਦਾ ਵਿਜੇ ਹੱਥ ਵੀ ਕੱਟਣਾ ਪੈ ਗਿਆ ਸੀ, ਕਿਉਂਕਿ ਬਲਾਸਟ ਜਦੋਂ ਹੋ ਗਿਆ ਸੀ ਹੱਥ ਦੇ ਵਿੱਚ ਉਹ ਚੀਜ਼ ਫਟੀ ਸੀ, ਜਿਹੜਾ ਵੀ ਕੋਈ ਕੈਮੀਕਲ ਆਪਾਂ ਕਹਿ ਸਕਦੇ ਹਾਂ ਜਾਂ ਜਿਹੜੀ ਜਲਨਸ਼ੀਲ ਚੀਜ਼ ਕਹਿ ਸਕਦੇ ਹਾਂ, ਉਸ ਦੇ ਨਾਲ ਇਨਫੈਕਸ਼ਨ ਅੱਗੇ ਨਾ ਫੈਲ ਜਾਵੇ, ਡਾਕਟਰਾਂ ਨੇ ਸ਼ੁਰੂ ਦੀ ਜਾਂਚ ਦੇ ਵਿੱਚ ਉਸਦੇ ਹੱਥ ਨੂੰ ਕੱਟ ਦਿੱਤਾ ਸੀ।
ਠੀਕ ਹੈ। ਹੂੰ ਹੂੰ
ਔਰ ਹੋਰ ਵੀ ਬਾਡੀ ਦੇ ਕਾਫੀ ਜਿਹੜੇ ਪਾਰਟ ਨੇ ਜਿਹੜੇ ਕਾਫੀ ਉਹਤੇ ਜ਼ਖਮ ਹੋਏ ਨੇ, ਚਾਹੇ ਉਹਦੇ ਫੇਸ ਦੀ ਗੱਲ ਹੋਵੇ, ਉਹਦੇ ਕੇਸ ਵੀ ਵਾਲ ਵੀ ਰਿਮੂਵ ਕਰਨੇ ਪੈ ਗਏ ਸੀਗੇ। ਤਾਂ ਕਰਕੇ ਦੋਵਾਂ ਦਾ ਇਲਾਜ ਹੈ ਫਿਲਹਾਲ ਚੱਲ ਰਿਹਾ।
ਹੂੰ
ਇਸੇ ਕਰਕੇ ਪੁਲਿਸ ਹੋ ਗਈਆਂ, ਸੁਰੱਖਿਆ ਏਜੰਸੀਆਂ ਹੋ ਗਈਆਂ, ਡਿਟੇਲ ਪੁੱਛਗਿੱਛ ਹੈ ਉਹ ਹਜੇ ਤੱਕ ਨਹੀਂ ਕਰ ਸਕੀਆਂ। ਹਾਲਾਂਕਿ ਜਿਹੜੀ ਸ਼ੁਰੂਆਤੀ ਜਾਂਚ ਆਪਾਂ ਕਹਿੰਦੇ ਹਾਂ ਸ਼ੁਰੂਆਤੀ ਪੁੱਛਗਿੱਛ ਹੁੰਦੀ ਹੈ, ਵਰਬਲੀ ਪੁੱਛਗਿੱਛ ਹੈ, ਉਹ ਜ਼ਰੂਰ ਪੁਲਿਸ ਨੇ ਕੀਤੀ ਹੈ ਜੀ।
ਹੂੰ ਠੀਕ ਹੈ, ਧੰਨਵਾਦ ਸੂਰਜ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਜੀਦਾ ਦਾ ਇਹ ਮਾਮਲਾ ਹੈ, ਮਾਮਲਾ ਕਈ ਪੱਖਾਂ ਤੋਂ ਸ਼ੱਕੀ ਹੈ, ਕਿਉਂਕਿ ਜੰਮੂ ਦੀ ਟਿਕਟ ਬੁੱਕ ਸੀ, ਘਰੇ ਆਨਲਾਈਨ ਜਿਹੜਾ ਵਿਸਫੋਟਕ ਸਮੱਗਰੀ ਮੰਗਵਾਈ ਗਈ ਸੀ, ਫਿਰ ਉਸ ਨਾਲ ਕੀ ਕੀਤਾ ਜਾ ਰਿਹਾ ਸੀ, ਉਹਨੂੰ ਅਸੈਂਬਲ ਕੀਤਾ ਜਾ ਰਿਹਾ ਸੀ, ਅਗਲੇ ਦਿਨ ਜੰਮੂ ਜਾਣਾ ਸੀ। ਇਹ ਸਾਰੇ ਐਂਗਲ ਹੁਣ ਐਨਆਈਏ ਖੰਗਾਲ ਰਹੀ ਹੈ ਔਰ ਪਾਕਿਸਤਾਨ ਦੇ ਨਾਲ ਕੀ ਲਿੰਕ ਹੈ ਇਸ ਦੀ ਵੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ।